ਬਹੁਜਨ ਸਮਾਜ ਦੇ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ RACHHPAL SINGH GALIB ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਇਹ ਮੈਂ ਵੀਡੀਓ ਮਜ਼੍ਹਬੀ ਸਿੱਖ ਸਮਾਜ ਦੇ ਉਹਨਾਂ ਲੋਕਾਂ ਵਾਸਤੇ ਬਣਾਉਣ ਲੱਗਿਆ ਜਿਹੜੇ ਲੋਕ ਰਾਜਾ ਵੜਿੰਗ, ਜਿਹੜਾ ਕਾਂਗਰਸ ਪਾਰਟੀ ਦਾ ਸੂਬਾ ਪ੍ਰਧਾਨ ਆ, ਦੀਆਂ ਕਹੀਆਂ ਹੋਈਆਂ ਗੱਲਾਂ ਤੇ ਪੋਚਾ ਮਾਰਨ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਅਜਿਹੇ ਲੋਕਾਂ ਨੇ ਸਾਡੀ ਕੌਮ ਦਾ ਸਭ ਤੋਂ ਵੱਧ ਨੁਕਸਾਨ ਕੀਤਾ ਆਪਣੇ ਨਿੱਜੀ ਮਫਾਦਾਂ ਦੀ ਖਾਤਰ। ਜੇਕਰ ਅਸੀਂ ਇਹਨਾਂ ਦੀਆਂ ਗੱਲਾਂ ਦਾ ਵਿਰੋਧ ਨਾ ਕਰਾਂਗੇ ਤਾਂ ਇਹ ਜਿਸ ਤਰੀਕੇ ਨਾਲ ਪਹਿਲਾਂ ਇਹਨਾਂ ਨੇ ਕੌਮ ਨੂੰ ਖਤਮ ਕੀਤਾ ਰਾਜਨੀਤਿਕ ਤੌਰ ਤੇ, ਇਹ ਹੋਰ ਵੀ ਅੱਗੇ ਕਰਦੇ ਰਹਿਣਗੇ। ਸੋ ਸ਼ੁਰੂਆਤ ਸਾਨੂੰ ਕਿਸੇ ਨੂੰ ਨਾ ਕਿਸੇ ਨੂੰ ਕਰਨੀ ਪੈਣੀ ਹੈ। ਸੋ ਮੈਂ ਤਾਂ ਹਮੇਸ਼ਾ ਇਹਨਾਂ ਦੀਆਂ ਇਹ ਗੱਲਾਂ ਦਾ ਪੂਰਾ ਡਟ ਕੇ ਵਿਰੋਧ ਕਰਦਾ ਔਰ ਤੱਥਾਂ ਦੇ ਆਧਾਰਿਤ ਕਰਦਾ। ਸਭ ਤੋਂ ਪਹਿਲਾਂ ਤਾਂ ਦੇਖੋ, ਰਾਜਾ ਵੜਿੰਗ ਨੇ ਇੱਕ ਸਮੁੱਚੀ ਕੌਮ ਤੇ, ਇਕੱਲੀ ਸਮੁੱਚੀ ਕੌਮ ਤੇ ਸ਼ਬਦਾਂ ਦੇ ਨਾਲ ਐਸੇ ਵਾਰ ਕੀਤੇ ਆ ਕਿ ਕਤਲ ਨਾਲੋਂ ਵੱਧ ਇਹ ਗੱਲਾਂ ਹੋ ਜਾਂਦੀਆਂ। ਜਿਸ ਤਰੀਕੇ ਨਾਲ ਉਹਦੀ ਟੋਨ ਸੀ ਕਹਿਣ ਦੀ, ਠੀਕ ਆ ਕਿ ਬਾਅਦ ਦੇ ਵਿੱਚ ਕਾਨੂੰਨ ਦੇ ਡੰਡੇ ਤੋਂ ਡਰਦਾ ਹੋਇਆ ਉਹ ਰਾਜਾ ਵੜਿੰਗ ਆਪਣੇ ਪੁਰਖਿਆਂ ਦੇ ਇਤਿਹਾਸ ਮੁਤਾਬਕ ਚੱਡਿਆਂ 'ਚ ਪੂਛ ਲੈ ਕੇ ਮਾਫੀ ਮੰਗ ਗਿਆ, ਪਰੰਤੂ ਉਸ 'ਤੇ ਪੋਚਾ ਫੇਰਨ ਵਾਲੇ ਦੇਖੋ ਕੌਣ ਆ। ਸਭ ਤੋਂ ਪਹਿਲਾਂ ਤਾਂ ਕੁਲਦੀਪ ਵੈਦ, ਉਹ ਉਹਦੇ ਭਾਣਜੇ ਨੇ ਦੱਸਿਆ, ਉਹ ਕਹਿੰਦਾ ਮੈਂ ਉਹਦੀ ਚੰਗੀ ਖੁੰਬ ਠੱਪ ਕੀਤੀ ਵੀ ਕਿਹੜਾ ਤੂੰ ਰਿਸ਼ਤੇਦਾਰ ਆ ਓਏ ਉਹਨਾਂ ਦਾ, ਜਾਂ ਕਿਹੜੀ ਤੇਰੀ ਤੂੰ ਕਹਿੰਦਾ ਵੀ ਸੈਟਿਸਫਾਈ ਆ ਮੈਂ, ਵੀ ਤੂੰ ਕਿਵੇਂ ਸੈਟਿਸਫਾਈ ਹੋ ਜਾਏਗਾ, ਜਦ ਕਿ ਉਸਦੇ ਬੇਟੇ ਨੇ ਤਾਂ ਉਸ 'ਤੇ FIR lodge ਕਰਾਤੀ ਹੈ। ਸਭ ਤੋਂ ਪਹਿਲਾਂ ਤਾਂ ਉਹਨੇ ਪੋਚੇ ਫੇਰੇ। ਮਤਲਬ ਇਹਨਾਂ ਦੀ ਚਮਚਾਗਿਰੀ ਦੀ ਹੱਦ ਆ। ਮੈਂ ਕਹਿੰਦਾ ਹੁੰਦਾ ਸਾਹਿਬ ਸ੍ਰੀ ਕਾਂਸ਼ੀ ਰਾਮ ਸਾਹਿਬ ਜੀ ਦੀ ਉਹ ਚਮਚਾ ਯੁੱਗ ਕਿਤਾਬ ਜਦੋਂ ਪੜ੍ਹਦੇ ਸੀ ਤਾਂ ਉਦੋਂ ਗੱਲਾਂ ਆਏਂ ਹੁੰਦੀਆਂ ਸੀਗੀਆਂ ਵੀ ਇਸ ਤਰ੍ਹਾਂ ਵੀ ਹੋ ਸਕਦਾ, ਪਰੰਤੂ ਇਹਨਾਂ ਲੋਕਾਂ ਨੇ ਸਿੱਧ ਕਰਤੀਆਂ ਉਹ ਗੱਲਾਂ। ਮਤਲਬ ਇੱਕ ਉਹ ਬੰਦਾ ਇਹਨਾਂ ਦੇ ਭਾਅ ਦਾ ਉਹ ਹੈਗਾ ਇਹਨਾਂ ਦਾ ਪ੍ਰਧਾਨ, ਅਤੇ ਇਹਨਾਂ ਦੀ ਪਾਰਟੀ ਦੇ ਕੁਝ ਕੁ ਸਾਬਕਾ ਬੰਦੇ, ਕੁਝ ਕੁ ਮੌਜੂਦਾ ਬੰਦੇ ਉਹਨੂੰ ਦੁੱਕੀ ਦਾ ਬੰਦਾ ਦੱਸ ਰਹੇ ਆ। ਭਾਵ ਕਿ ਸਾਡੇ ਲੋਕਾਂ ਦੀ ਔਕਾਤ ਹੀ ਇੰਨੀ ਹੁੰਦੀ ਹੈ ਪਾਰਟੀਆਂ ਦੇ ਵਿੱਚ, ਇਹਨਾਂ ਨੇ ਚਮਚਾਗਿਰੀਆਂ ਰਾਹੀਂ ਅੱਗੇ ਵਧਣਾ ਹੁੰਦਾ। ਉਸ ਤੋਂ ਬਾਅਦ ਦੂਸਰਾ ਇੱਕ ਬਣਾ ਜਿਹੜੇ ਪਿਛਲੇ ਦਿਨੀ ਜਿਹਨੂੰ ਮੈਂ ਕਹਿੰਦਾ ਨਾ ਰੰਗਰੇਟਾ CM ਵਾਲੇ, ਉਹ ਰੰਗਰੇਟਾ CM ਵਾਲੇ ਵਿਚਾਰੇ ਆਹ ਦਾਅ ਲਾਉਂਦੇ ਫਿਰਦੇ ਆ, ਕੋਈ ਕਿਤੇ ਇੱਧਰ ਲੱਗ ਜਾਵੇ ਦਾਅ ਸਾਡਾ ਇੱਧਰ ਲੱਗ ਜਾਵੇ।
ਤੇ ਉਹਨਾਂ ਦਾ ਜਿਹੜਾ ਰੰਗਰੇਟਾ ਸੀਐਮ ਬਣਾਇਆ ਸੀਗਾ ਡੈਨੀ, ਫਿਰ ਉਹ ਆ ਗਿਆ ਉਹਦੇ ਹੱਕ 'ਚ। ਹੈਂ, ਕਿਵੇਂ ਘਰੋੜ ਘਰੋੜ ਕੇ। ਅੱਛਾ, ਇੰਗਲਿਸ਼ ਬੋਲਣੀ ਨਹੀਂ ਆਉਂਦੀ, ਪ੍ਰੋਨਾਂਸੀਏਸ਼ਨ ਜਿਹੜਾ ਹੈਗਾ ਉਹ ਠੀਕ ਨਹੀਂ ਹੁੰਦਾ, ਪਰ ਬੋਲਦੇ ਇੰਗਲਿਸ਼ 'ਚ ਹੈ ਨਾ, ਮਤਲਬ ਵਿੱਚ ਵਿੱਚ ਵਰਡ ਇੱਕ ਅੱਧਾ ਜਿਹੜਾ ਹੈਗਾ ਇੰਗਲਿਸ਼ ਦਾ ਬੋਲ ਜਾਂਦੇ। ਜਿਵੇਂ ਉਹ ਕੁਲਦੀਪ ਵੈਦ ਹਿੰਦੁਸਤਾਨ ਹਿੰਦੁਸਤਾਨ ਕਰੀ ਜਾਂਦਾ, ਕਹਿੰਦੇ ਇਹ ਆਈਏਐਸ ਅਫਸਰ ਸੀ। ਉਹ ਭਰਾਵਾ, ਜੇ ਇਹ ਜਿਹੇ ਆਈਏਐਸ ਅਫਸਰ ਬਣ ਕੇ ਹੀ ਤਾਂ ਦੇਸ਼ ਦਾ ਬੇੜਾ ਗਰਕ ਕਰਦੇ ਆ, ਜਿਹਨੂੰ ਇਹ ਨਹੀਂ ਪਤਾ ਕਿ ਹਿੰਦੁਸਤਾਨ ਨਾਂ ਦਾ ਕੋਈ ਸੰਵਿਧਾਨ ਦੇ ਵਿੱਚ ਸ਼ਬਦ ਨਹੀਂ ਗਾ, ਹੈ ਨਾ? ਕਿਉਂਕਿ ਇਹ ਲੋਕ ਜਿਹੜੇ ਨਾ ਹੈਗੇ ਨੇ, ਇਹ ਰਿਜ਼ਰਵੇਸ਼ਨ ਦੇ ਵੀ, ਮਤਲਬ ਰਿਜ਼ਰਵੇਸ਼ਨ ਦਾ ਮੌਕਾ ਲੈ ਕੇ ਆਪਣੇ ਸਮਾਜ ਦਾ ਬੇੜਾ ਗਰਕ ਕਰਨ ਵਿੱਚ ਇਹ ਕਸਰ ਨਹੀਂ ਛੱਡਦੇ। ਪਹਿਲਾਂ ਨੌਕਰੀਆਂ 'ਚ ਰਿਜ਼ਰਵੇਸ਼ਨ, ਉਹ ਛਕ ਲਿਆ ਜਿਹੜਾ ਹੈਗਾ ਪੂਰੇ ਦਾ ਪੂਰਾ ਕੜਾਹ। ਹੁਣ ਫਿਰ ਉਸ ਤੋਂ ਬਾਅਦ ਜਦੋਂ ਆ ਗਿਆ ਨੌਕਰੀ ਦਾ, ਲੱਗਿਆ ਵੀ ਠੀਕ ਆ, 6 ਕੁ ਮਹੀਨੇ ਰਹਿ ਗਏ, ਹੁਣ ਇਹਨੂੰ ਛੱਡੋ, ਲੱਤ ਮਾਰੋ, ਹੁਣ ਲੈ ਲਓ ਰਾਜਨੀਤਿਕ ਰਿਜ਼ਰਵੇਸ਼ਨ। ਠੀਕ ਆ, ਫਿਰ ਕੋਈ ਪੈਟਰੋਲ ਪੰਪ ਲੈਣਾ, ਕੋਈ ਗੈਸ ਏਜੰਸੀ ਲੈਣੀ ਆ, ਕੋਈ ਹੋਰ ਕੋਈ ਪਲਾਟ ਲੈਣੇ ਆ, ਕੋਈ ਹੋਰ ਐਸਸੀ ਦੀਆਂ ਸਹੂਲਤਾਂ ਲੈਣੀਆਂ, ਇਹੀ ਲੋਕ ਲਈ ਜਾਂਦੇ ਆ ਯਾਰ। ਮੈਂ ਤਾਂ ਤਦੇ ਕਹਿੰਦਾ ਹੁੰਦਾ ਵੀ ਯਾਰ, ਇਹੋ ਜਿਹੇ ਲੋਕਾਂ ਨੂੰ ਸਾਡੇ ਤੋਂ ਅਲੱਗ ਕਰੋ। ਇਹ ਜਦੋਂ ਕਿ ਇਹਨਾਂ ਨੇ ਆਪਣੇ ਬੱਚੇ ਆ ਜਿਹੜੇ, ਬੱਚੇ ਤਾਂ ਇਹਨਾਂ ਨੇ ਗੈਰ ਮਜ਼ਹਬੀ ਸਿੱਖਾਂ ਦੇ ਵਿਆਹੇ ਆ, ਸਾਡੇ ਕੋਲੇ ਸਾਰਿਆਂ ਦੇ ਇਹਨਾਂ ਦੇ ਪ੍ਰੂਫ ਆ। ਪਰ ਜਦੋਂ ਇਹਨਾਂ ਨੇ ਲੈਣੇ ਹੈਗੇ ਆ, ਲਾਭ ਲੈਣੇ ਆ, ਉਦੋਂ ਇਹ ਮਜ਼ਹਬੀ ਸਿੱਖ ਆ, ਉਂਝ ਇਹਨਾਂ ਨੂੰ ਮਜ਼ਹਬੀ ਸਿੱਖਾਂ ਤੋਂ ਦੂਜਾ ਮੁਸ਼ਕ ਆਉਂਦਾ। ਉਸ ਤੋਂ ਬਾਅਦ ਉਹ ਰੰਗਰੇਟਾ ਸੀਐਮ ਵਾਲਾ ਆ ਗਿਆ, ਉਹ ਬੜਾ ਘਰੋੜ ਘਰੋੜ ਕੇ ਬੋਲੇ, ਉਹਦੀ ਮਨਸ਼ਾ ਇਹੋ ਜਿਹੀ ਨਹੀਂ ਸੀ, ਉਹਦਾ ਫਲਾਨਾ ਇਹੋ ਜਿਹਾ ਨਹੀਂ ਸੀ, ਉਹਦੇ ਢਿਮਕੜਾ ਇਹੋ ਜਿਹੀ ਨਹੀਂ। ਜੇ ਉਹਨਾਂ ਨੂੰ ਅਸੀਂ ਦੱਸੀਏ ਵੀ ਜਿਹੜੀਆਂ ਤੁਸੀਂ ਕਰਤੂਤਾਂ ਕਰਦੇ ਰਹੇ ਆ, ਅਸੀਂ ਸੋਸ਼ਲ ਮੀਡੀਆ ਤੇ ਬੋਲਣ ਲੱਗ ਜਾਈਏ, ਤੁਸੀਂ ਸਾਨੂੰ ਦਿਓ ਲਿਖਤੀ ਰੂਪ 'ਚ ਵੀ ਤੁਸੀਂ ਸਾਨੂੰ ਦੂਜਾ ਮਾਫ ਕਰ ਦੋਗੇ ਫਿਰ? ਜੇ ਤੁਹਾਡੀਆਂ ਤਾਂ ਸੱਚੀਆਂ ਕਰਤੂਤਾਂ ਅਸੀਂ ਦੱਸਣੀਆਂ, ਮਤਲਬ ਝੂਠੀਆਂ ਨਹੀਂ। ਤੇ ਅਸੀਂ ਚਾਹੁੰਦੇ ਹਾਂ ਵੀ ਚਲੋ ਅਸੀਂ ਤੁਹਾਡੇ ਕਾਹਤੋਂ ਪਰਦੇ ਫੋਲਣੇ ਆ, ਫਿਰ ਵੀ ਤੁਸੀਂ ਸਾਡੀ ਕੌਮ ਦੇ ਲੋਕ ਆ। ਉਸ ਤੋਂ ਬਾਅਦ ਫਿਰ ਆ ਗਿਆ ਕਿਰਨਜੀਤ ਸਿੰਘ ਗਹਿਰੀ, ਉਹ ਪਤਾ ਨਹੀਂ ਕਿਹੜੀ ਕਿਹੜੀ ਕਾਂਗਰਸ ਬਣਾਈ ਫਿਰਦਾ। ਮੈਨੂੰ ਤਾਂ ਉਹਦੀਆਂ ਪੋਸਟਾਂ ਸੁਣ ਕੇ ਹਾਸਾ ਆਉਂਦਾ ਹੁੰਦਾ ਵੀ ਦੱਸ ਯਾਰ ਇਹ ਕੀ ਕੀ ਕਰੀ ਜਾਂਦਾ, ਕਿਤੇ ਪਤਾ ਨਹੀਂ ਕਿਹਦਾ ਕਿਹਦਾ ਚੇਅਰਮੈਨ ਬਣੀ ਜਾਂਦਾ ਆਪਣੇ ਆਪ ਹੀ, ਤੇ ਥੱਲੇ ਲੋਕ ਲਿਖੀ ਲਿਖੀ ਜਾਣਗੇ ਕਮੈਂਟ ਉਹਦੇ, ਤੇ ਮੈਂ ਉਹਨਾਂ ਲੋਕਾਂ ਤੇ ਹੈਰਾਨ ਆ। ਉਹ ਭਰਾਵੋ, ਜਿਹੜੇ ਇਹ ਅਹੁਦੇ ਦੱਸਦਾ ਉਹ ਹੈ ਹੀ ਨਹੀਂ, ਇਹ ਆਪਣੇ ਆਪ ਹੀ ਬਣਿਆ ਹੋਇਆ ਚੇਅਰਮੈਨ ਆ। ਤੇ ਉਹ ਰਾਜੇ ਵੜਿੰਗ ਦੀਆਂ ਗੱਲਾਂ ਤੇ ਪੋਚੇ ਫੇਰੀ ਜਾਂਦਾ ਤੇ ਬਹੁਜਨ ਸਮਾਜ ਪਾਰਟੀ ਨੂੰ ਟਾਰਗੇਟ ਕਰਦਾ। ਕਹਿੰਦਾ ਜਦੋਂ ਕਹਿੰਦਾ ਅਮਿਤ ਸ਼ਾਹ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਪਾਰਲੀਮੈਂਟ ਦੇ ਵਿੱਚ ਕੀਤਾ ਸੀ ਅਪਮਾਨ, ਕਹਿੰਦਾ ਉਦੋਂ ਬਹੁਜਨ ਸਮਾਜ ਪਾਰਟੀ ਕਿਉਂ ਨਹੀਂ ਦੂਜਾ ਬੋਲੀ। ਹੁਣ ਜੇ ਭਰਾਵਾ ਤੇਰਾ ਉੱਥੋਂ ਤੱਕ ਲੈਵਲ ਹੀ ਨਹੀਂ, ਤੈਨੂੰ ਪਤਾ ਹੀ ਨਹੀਂ ਤੇ ਵੀ ਕਿਹੜੇ ਤੂੰ ਮੀਡੀਏ ਨੂੰ ਪੜ੍ਹਦਾ, ਕਿਹੜੇ ਤੂੰ ਅਖਬਾਰ ਪੜ੍ਹਦਾ, ਫਿਰ ਸਾਡਾ ਉਹ 'ਚ ਕੀ ਕਸੂਰ ਆ? ਸਭ ਤੋਂ ਪਹਿਲਾਂ ਤਾਂ ਆਵਾਜ਼ ਭੈਣ ਕੁਮਾਰੀ ਮਾਇਆਵਤੀ ਨੇ ਚੱਕੀ, ਫਿਰ ਉਸ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਜ਼ਿਲ੍ਹਾ ਲੈਵਲ ਤੇ ਜਿਹੜੇ ਰਾਸ਼ਟਰਪਤੀ ਦੇ ਨਾਂ ਤੇ ਮੰਗ ਪੱਤਰ ਦਿੱਤੇ ਗਏ, ਉਹ ਤੋਂ ਅਸਤੀਫੇ ਦੀ ਮੰਗ ਕੀਤੀ ਗਈ। ਹੁਣ ਜੇ ਤੇਰਾ ਪੱਧਰ ਹੀ ਐਡਾ ਕੁ, ਉਹ 'ਚ ਸਾਡਾ ਕੀ ਕਸੂਰ ਆ? ਇਸੇ ਕਰਕੇ ਹੀ ਤਾਂ ਬਹੁਜਨ ਸਮਾਜ ਪਾਰਟੀ ਦਾ ਮੈਂ ਇੱਕ ਆਮ ਵਰਕਰ ਤੇਰੀਆਂ ਗੱਲਾਂ ਦਾ ਜਵਾਬ ਦੇਤਾ। ਸਾਨੂੰ ਪਤਾ ਵੀ ਸਾਡੇ ਵੱਡੇ ਲੀਡਰਾਂ ਨੂੰ ਕੀ ਲੋੜ ਆ ਤੇਰੇ ਵਰਗੇ ਬੰਦਿਆਂ ਦਾ ਜਵਾਬ ਦੇਣ ਲਈ। ਸੋ ਮੇਰੀ ਸਾਰੇ ਬਹੁਜਨ ਸਮਾਜ ਦੇ ਲੋਕਾਂ ਨੂੰ ਤੇ ਖਾਸ ਤੌਰ ਤੇ ਦਲਿਤ ਸਮਾਜ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਆ, ਇਹੇ ਜਿਹੇ ਲੋਕਾਂ ਦੀ ਵਿਰੋਧਤਾ ਕਰੋ। ਇਹੇ ਜਿਹੇ ਲੋਕਾਂ ਦੀ ਵਿਰੋਧਤਾ ਦੇ ਵਿੱਚ ਰੋਜ਼ ਵੀਡੀਓ ਬਣਾ ਬਣਾ ਕੇ ਸੋਸ਼ਲ ਮੀਡੀਆ ਤੇ ਸਿੱਟੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇਹੇ ਜਿਹੇ ਲੋਕਾਂ ਦੀ ਅਸਲੀਅਤ ਨੂੰ ਪਹਿਚਾਣ ਸਕਣ। ਕਿਉਂਕਿ ਰਾਜਾ ਵੜਿੰਗ ਕੀ ਕਰਦਾ ਹੁਣ? ਇਹਨਾਂ ਦੇ ਕੰਨ ਮਰੋੜਦਾ ਵੀ ਚਲੋ ਪਾਓ ਵੀਡੀਓ ਓਏ। ਔਰ ਇਹਨਾਂ ਦੀ ਔਕਾਤ ਹੀ ਇੰਨੀ ਕੁ ਆ ਕਿ ਇਹਨਾਂ ਨੂੰ ਫਿਰ ਵੀਡੀਓ ਪਾਉਣੀ ਪੈਂਦੀ ਆ। ਪਤਾ ਇਹਨਾਂ ਨੂੰ ਵੀ ਆ ਵੀ ਅਸੀਂ ਸਾਡੀ ਕੌਮ ਦੇ ਵਿੱਚ ਸਾਡੀ ਬਹੁਤ ਹੋਣੀ ਆ ਜਿਹੜੀ ਨਿਖੇਧੀ ਹੋਣੀ ਆ। ਪਰ ਚਮਚਾ ਯੁੱਗ ਕੀ ਕਹਿੰਦਾ? ਚਮਚਿਆਂ ਦਾ ਕੰਮ ਕੀ ਆ? ਕਿਉਂਕਿ ਚਮਚਿਆਂ ਦਾ ਉਂਝ ਤਾਂ ਕੋਈ ਫਾਇਦਾ ਹੁੰਦਾ ਨਹੀਂਗਾ। ਉਹ ਜਦੋਂ ਵਰਤੋਂ ਹੁੰਦਾ, ਉਹ ਅਗਲਾ ਪਰੇ ਮਾਰਦਾ ਸੁੱਟ ਕੇ। ਆਮ ਤੌਰ ਤੇ ਕਹਿੰਦੇ ਟੈਂਟ ਵਾਲੇ ਵੀ ਚਮਚਿਆਂ ਦੀ ਤਾਂ ਪਰਵਾਹ ਨਹੀਂ ਕਰਦੇ। ਹੁਣ ਉਹ ਇਹਨਾਂ ਦੇ ਕੰਨ ਮਰੋੜਦਾ ਤੇ ਕੰਨ ਮਰੋੜ ਕੇ ਕਹਿੰਦਾ ਵੀ ਚਲੋ ਦੂਜਾ ਆਹ ਵੀਡੀਓ ਪਾਓ ਮੇਰੇ ਹੱਕ 'ਚ, ਮੈਨੂੰ ਬਚਾਓ, ਤੇ ਇਹ ਫਿਰ ਭੱਜ ਭੱਜ ਕੇ ਵੀਡੀਓ ਪਾਉਂਦੇ ਆ। ਸੋ ਮਜ਼੍ਹਬੀ ਸਿੱਖ ਸਮਾਜ ਦੇ, ਐਸਸੀ ਸਮਾਜ ਦੇ ਜਿੰਨੇ ਵੀ ਲੋਕ ਰਾਜਾ ਵੜਿੰਗ ਦੀ ਜਾਂ ਜਿਹੜੇ ਵੀ ਕਾਂਗਰਸੀ, ਜਿਵੇਂ ਪਹਿਲਾਂ ਚੰਨੀ, ਚੰਨੀ ਦਾ ਕੀ ਕਿੰਨਾ ਅਪਮਾਨ ਕੀਤਾ, ਉਹ ਫਿਰ ਬੇਸ਼ਰਮ ਵਾਂਗੂ ਉੱਥੇ ਬੈਠਾ ਕਾਂਗਰਸ ਦੇ ਵਿੱਚ, ਉਹਨੂੰ ਪੈਰ ਦੀਆਂ ਜੁੱਤੀਆਂ ਕਿਹਾ, ਉਹਨੂੰ ਕੀ ਕੀ ਨਹੀਂ ਕਿਹਾ, ਕਿਹੜੇ ਘੋੜੇ ਕੀ ਕਿਹਾ, ਕੀ ਉਹਦੇ ਪ੍ਰਤੀ ਸ਼ਬਦ ਵਰਤਦੇ ਰਹੇ ਕਾਂਗਰਸੀ, ਉਹ ਵੀ ਕਹਿੰਦਾ ਮਾਫ ਕਰ ਦਿਓ ਜੀ ਇਹਨੂੰ। ਦੱਸੋ ਕੀ ਇਹੋ ਜਿਹੇ ਲੋਕਾਂ ਦਾ ਯਾਰ ਇਹ ਸਾਡਾ ਸਵਾਰਨਗੇ? ਸੋ ਮੈਂ ਇਹ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਐਸਸੀ ਸਮਾਜ ਨੂੰ, ਖਾਸ ਤੌਰ ਤੇ ਮਜ਼੍ਹਬੀ ਸਿੱਖ ਸਮਾਜ ਦੇ ਨੌਜਵਾਨਾਂ ਨੂੰ, ਇਹਨਾਂ ਲੋਕਾਂ ਦੇ ਵਿਰੁੱਧ ਵੀਡੀਓ ਬਣਾ ਬਣਾ ਕੇ ਪਾਓ, ਸੋਸ਼ਲ ਮੀਡੀਆ ਤੇ ਪੋਸਟਾਂ ਲਿਖੋ ਡੇਲੀ, ਤਾਂ ਕਿ ਇਹਨਾਂ ਦੀ ਅਸਲੀਅਤ ਸਾਡੇ ਸਮਾਜ ਨੂੰ ਵੀ ਪਤਾ ਲੱਗ ਸਕੇ, ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਇਹਨਾਂ ਦਾ ਸਾਡੇ ਸਮਾਜ ਦੇ ਪ੍ਰਤੀ ਕੀਤਾ ਗਿਆ ਕੰਮ ਉਹ ਸਮੁੱਚੀ ਤਰੀਕੇ ਨਾਲ ਰਵੇ, ਇਹਨਾਂ ਦੀ ਜਿਹੜੀ ਹੈਗੀ ਆ ਅਸਲੀਅਤ ਸਾਹਮਣੇ ਆਵੇ। ਹੁਣ ਇਹ ਗੱਲਾਂ ਕਰਦਾ ਭਾਜਪਾ ਦੀਆਂ, ਇਹਦਾ ਮੁੰਡਾ ਭਾਜਪਾ 'ਚ ਸੀ, ਇਹ ਖੁਦ ਆਪਦੇ ਮੁੰਡੇ ਨੂੰ ਚੋਣ ਲੜਾਈ ਇਹਨੇ ਕੌਂਸਲਰ ਦੀ ਬਠਿੰਡੇ ਤੋਂ ਭਾਜਪਾ ਦੇ ਚੋਣ ਨਿਸ਼ਾਨ ਤੇ। ਤੇ ਉਦੋਂ ਇਹ ਜਦੋਂ ਜਿੱਦੇ ਕਾਗਜ਼ ਦਾਖਲ ਕਰਾਉਣ ਗਿਆ ਇਹ ਕਰਨਜੀਤ ਸਿੰਘ ਗਹਿਰੀ, ਉਹਦੇ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਸੀਐਮ ਪ੍ਰੋਜੈਕਟ ਹੋਊਂਗਾ ਭਾਰਤੀ ਜਨਤਾ ਪਾਰਟੀ ਵੱਲੋਂ ਆਪਣਾ ਪੰਜਾਬ ਦਾ, ਹੈ ਨਾ। ਕਹਿੰਦਾ ਤਾਂ ਚਲੋ ਮਜ਼ਾਕ 'ਚ ਸੀਗਾ, ਪਰ ਇਹ ਜਿਹੇ ਲੋਕ ਆ, ਇਹਨਾਂ ਦਾ ਕੋਈ ਦੀਨ ਇਮਾਨ ਥੋੜ੍ਹੀ ਆ। ਇਹ ਤਾਂ ਇੰਨੇ ਓਪਰਚੁਨਿਸਟ ਲੋਕ ਨੇ, ਜਿੱਥੇ ਵੀ ਇਹਨਾਂ ਨੂੰ ਮੌਕਾ ਮਿਲਦਾ ਹੈ ਉਹ ਐਸਸੀ ਸਮਾਜ ਦੇ ਸਾਰੇ ਹੱਕ ਹਕੂਕ ਇਹੋ ਜਿਹੇ ਲੋਕ ਖਿੱਚ ਕੇ ਲੈ ਜਾਂਦੇ ਆ। ਸੋ ਵੀਡੀਓ ਲੰਮੀ ਹੋ ਗਈ। ਮੈਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਦੁਬਾਰਾ ਫੇਰ ਬੇਨਤੀ ਕਰਦਾ, ਇਹਨਾਂ ਦੀ ਵਿਰੋਧਤਾ ਕਰੋ, ਨਹੀਂ ਇਹ ਸਾਡੀ ਕੌਮ ਨੂੰ ਹੋਰ ਵੀ ਅੱਗੇ ਨੁਕਸਾਨ ਪਹੁੰਚਾਉਣਗੇ। ਸਾਡੀ ਕੌਮ ਨੂੰ ਪਹਿਲਾਂ ਹੀ ਇਹਨਾਂ ਨੇ ਰਾਜਨੀਤਿਕ ਤੌਰ ਤੇ ਪੰਜਾਬ ਦੇ ਵਿੱਚ ਜ਼ੀਰੋ ਕਰਤਾ, ਜਦ ਕਿ ਸਾਡੀ ਸਭ ਤੋਂ ਵੱਡੀ ਆਬਾਦੀ ਆ ਪੰਜਾਬ ਦੇ ਵਿੱਚ। ਜੈ ਭੀਮ, ਜੈ ਭਾਰਤ।